ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰ ਕੋਲੇ, ਗੱਬਣਾ ਆ ਗਈਆਂ ਨੇ, ਟੌਪ ਕਲਾਸ ਜਰਸੀ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਕਿਰਪਾ ਜੀ ਗੁਰੂ ਰਾਮਦਾਸ ਜੀ।
ਵਧੀਆ ਵੀਰੇ, ਵਧੀਆ ਜੀ। ਹਾਂਜੀ ਵੀਰ ਜੀ, ਨਾਂ ਦੱਸਿਓ ਆਪਦਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਠੀਕ ਆ ਜੀ। ਤਾਂ ਵੀਰ ਜੀ ਅੱਜ ਆਪਣੇ ਕੋਲ ਆ ਗਈਆਂ ਸੋਹਣੀਆਂ ਵੈੜਾਂ ਹਨਾ, ਕੁਝ ਸੂਈਆਂ ਕੁਝ ਗੱਬਣਾ, ਟੌਪ ਕਲਾਸ, ਗਰਮੀਆਂ ਗਰਮੀਆਂ ਦਾ ਲੈਣ ਦਾ ਮਾਲ ਤੁਸੀਂ ਹਨਾ ਜੀ?
ਬ੍ਰਾਂਡ ਪੀਸ, ਬ੍ਰਾਂਡ ਵੀਰ ਜੀ। ਹਾਂਜੀ, ਟੌਪ ਕਲਾਸ ਵੀਹ ਵੀਹ ਕਿਲੋ ਵਾਲੀ, ਵੀਹ ਵੀਹ ਪੰਜੀ ਪੰਜੀ ਕਿਲੋ ਜਰਸੀਆਂ ਵਛੀਆਂ।
ਬਿਲਕੁਲ।
ਹਾਂਜੀ, ਇਹ ਨਹੀਂ ਕੋਈ ਹਿਮਾਚਲ ਵਾਲੀ, ਪੰਜਾਬ ਵਾਲੀ ਹੋਣਗੀਆਂ, ਲੋਕਲ ਫਾਰਮ ਵਾਲੀ ਬੱਚੀਆਂ।
ਤਾਂ ਪੰਜਾਬ ਵਾਲੀਆਂ, ਤਾਂ ਜੋ ਮੌਸਮ ਗਾੜੀ ਆਉਣ ਵਾਲਾ ਉਹਦੇ ਵਾਸਤੇ ਬਹੁਤ ਵਧੀਆ ਵੈੜਾਂ ਐ ਸਿੱਧੀਆਂ ਸਿੱਧੀਆਂ ਬਰੀਡ ਤਿਆਰ ਕਰਨੀ।
ਬਸ ਜੀ ਬਸ, ਬਰੀਡ ਜਿਹੜੇ ਗਾਂ ਬਰੀਡ ਤਿਆਰ ਕਰਨੀ ਹੈ ਵੀਰਾਂ ਨੇ, ਉਹ ਚੀਜ਼ ਆ।
ਠੀਕ ਆ ਜੀ। ਤਾਂ ਰੇਟ ਉਵੇਂ ਕਿਵੇਂ ਆਪਣੇ ਪਿਛਲੀਆਂ ਵੀਡੀਓ 'ਚ ਹੁੰਦੇ ਹੀ ਉੱਡਦੀਆਂ ਵਾਲੇ ਹਨਾ ਜੀ?
ਹਾਂਜੀ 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 ਹਾਂਜੀ।
ਠੀਕ ਆ ਜੀ। ਤਾਂ ਪਹਿਲੇ ਨੰਬਰ ਤੇ ਆ ਗਈ ਵੈੜ ਵੀਰ ਜੀ,
ਇਹ ਵੀ ਜੀ ਕੱਲ ਸ਼ਾਮਾਂ ਦੀ ਸੂਈ ਜੋ, ਸ਼ਾਮੀ ਸੂਈ।
ਕੱਲ ਸ਼ਾਮੀ ਸੂਈ ਆ।
ਹਾਂਜੀ, ਦੂਸਰਾ ਸੂਆ ਜੋ, ਪਹਿਲੇ ਸੂਈ ਦਾ ਰਿਕਾਰਡ ਹੈਗਾ ਸਤਾਰਾਂ ਲੀਟਰ ਦਾ।
ਠੀਕ ਆ ਜੀ। ਹਾਂਜੀ, ਸਤਾਰਾਂ ਲੀਟਰ।
ਹਾਂਜੀ, ਗਰਮੀਆਂ ਦੇ ਸੀਜ਼ਨ ਤੇ ਤੇ ਯਾਰ ਕਾ ਸਿਆਲ ਦੇ ਸੀਜ਼ਨ ਚ ਹੋਈ, ਅਗਰ ਡੱਕੇ ਚਾੜ ਦੇ ਵੀਹ ਬਾਈ ਕਿਲੋ ਦੇ ਦੇਗੀ।
ਠੀਕ ਆ ਜੀ। ਗਰਮੀਆਂ ਦੇ ਸੀਜ਼ਨ ਆ ਦੁੱਧ ਚੰਗਾ ਭਰ ਚੂ ਹਨਾ ਜੀ।
ਹਾਂਜੀ, ਵੇਖੋ ਥਣ ਕੀ ਲੱਗਾ ਬੈਠ ਨੂੰ,
ਥਣ ਬੜਾ ਸਪੈਸ਼ਲ ਚਵਾਈ ਵਾਲਾ ਜੀ।
ਲੇਵਾ ਵੇਖੋ ਕਿੱਥੇ ਮੂਤਰੀ ਤੱਕ ਹੀ ਚੜਿਆ ਕੇ।
ਤੇ ਖੋਲੋ ਵੀਰ ਜੀ ਇਹਨੂੰ।
ਲਓ ਵੀਰ ਜੀ, ਬੱਚਾ ਵੀ ਦੋ ਬੱਚੇ ਸੱਚ ਕਰਮ ਵਾਲੀਆਂ ਦੋ ਦਿੱਤੇ ਜੋ, ਪਰਮਾਤਮਾ ਦੇ ਰੰਗ ਵੇਖੋ, ਦੋਵੇਂ ਬੱਚੇ, ਦੋਵੇਂ ਬਲੈਕ ਕਲਰ ਦੇ।
ਬੱਚਾ ਕੀ ਪਾਏ ਨੇ? ਦੋ ਬੱਚੇ ਨੇ ਪਾਏ ਨੇ। ਅੱਛਾ ਦੋ, ਅੱਛਾ ਦੋਵੇਂ ਬੱਚੇ। ਠੀਕ ਆ ਜੀ। ਤਾਂ ਵੇਖੋ ਵੀਰੇ ਦੋ ਬੱਚੇ ਪਾਏ ਨੇ। ਤਾਂ ਬਾਕੀ ਲੇਵਾ ਚੈੱਕ ਕਰ ਲਓ, ਐ ਥੱਲਿਓਂ ਥੱਬੇ ਥੁੱਬੇ ਲਾਏ ਆ। ਤਾਂ ਥਣ ਬੜਾ ਸਪੈਸ਼ਲ ਲੱਗਿਆ।
ਲੇਵਾ ਵੇਖੋ ਕੀ ਲੱਗਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ, ਠੰਡੀ
ਤਾਂ ਤੁਸੀਂ ਆਓਗੇ ਚੱਲ ਕੇ ਦੂਰੋਂ ਵੀਰੇ, ਤੁਸੀਂ ਮੁੜ ਕੇ ਨਹੀਂ ਜਾਂਦੇ ਪਸ਼ੂ ਤੋਂ। ਬਹੁਤ ਚੰਗੀ ਵੈੜ ਆ ਜੀ, ਖੁੱਲੇ ਲੇਵੇ ਵਾਲੀ ਆ ਜੀ।
ਖੁੱਲੇ ਖੁੱਲੇ ਲੇਵਾ ਜੀ,
ਬਿਲਕੁਲ ਬਹੁਤ ਸ਼ਾਨਦਾਰ ਵੈੜ ਆ। ਵੀਡੀਓ ਵੀਡੀਓ ਨੂੰ ਨਾ ਕਰਦਾ ਜੀ।
ਲੇਵਾ ਵੀ ਫਾੜੀ ਵਾਲਾ ਵੇਖੋ,
ਥਣ ਵੀ ਗੁਲਾਬੀ, ਲੇਵਾ ਵੀ ਥੱਬੇ ਦਾ।
ਤੇ ਚੋਣ ਵੀ ਗੁਲਾਬੀ ਲੱਗੀ ਜੋ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੁਛ ਨਹੀਂ।
ਬਿਲਕੁਲ ਬਿਲਕੁਲ। ਕੀ ਬਾਤ ਹੈ ਜੀ, ਬਹੁਤ ਸੋਹਣੀ ਵੈੜ ਆ ਜੀ।
ਖੋਲੇ ਵਾਲਾ ਲੱਗਾ,
ਥਣ ਲੇਵਾ ਕੱਦ ਕਾਠ।
ਸਾਰੇ ਬੰਨੋਂ ਸਾਫ ਹੈ ਵੀਰ ਜੀ।
ਠੀਕ ਆ ਜੀ।
ਹਾਂਜੀ, ਬੱਚੇ ਦੋ ਦੇ ਦਿੱਤੇ ਆ, ਬੱਚੇ ਜ਼ੋਰ ਜਿਹਾ ਹੋਇਆ ਥੋੜਾ ਜਿਹਾ ਬੱਚਿਆਂ ਨੂੰ, ਇੱਕ ਬੱਚਾ ਉਹ ਇੱਕ ਅੰਦਰ ਬੱਚਾ।
ਤਾਂ ਬੱਚੇ ਦੋ। ਠੀਕ ਆ ਜੀ। ਇੱਕ ਅੰਦਰ। ਠੀਕ ਆ ਜੀ।
ਹਾਂਜੀ, ਦੋਵੇਂ ਬਲੈਕ ਕਲਰ ਦੇ ਬੱਚੇ ਹੀ ਦੇਖਦੇ, ਬਲੈਕ ਕਲਰ ਦੇ ਬੱਚੇ।
ਦੋਵੇਂ ਬਲੈਕ ਕਲਰ ਦੇ।
ਚਲੋ ਬੱਚੀ ਦੇ ਦਿੰਦੀ ਇੱਕ, ਬਾਕੀ ਚਲੋ ਪਰਮਾਤਮਾ ਦੇ ਰੰਗ ਆ ਕਿ ਨਹੀਂ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਚਲੋ ਵਧੀਆ। ਹਾਂ ਹਾਂ ਵਧੀਆ, ਕੋਈ ਨਾ। ਤਾਂ
ਬਾਕੀ ਲੇਵਾ ਲੂਆ ਚੋਣ ਚਾਣ ਇੱਕ ਨੰਬਰ ਦੀ।
ਕੀ ਬਾਤ ਹੈ ਜੀ। ਵਿਥ ਵਿਥ ਤੇ ਥਣ, ਰੁੱਗ ਰੁੱਗ ਦਾ ਥਣ, ਵਿਥ ਵਿਥ ਤੇ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਕਿੰਨੇ ਦੀ ਵੈੜ ਦੇਣੀ ਵੀਰ ਜੀ?
ਕਿੰਨੇ ਦੇ ਦੀ ਵੀਰ ਜੀ?
ਤੁਸੀਂ ਦੱਸਣਾ ਜੀ।
ਦੇ ਦੀ ਪਝੱਤਰ ਹਜ਼ਾਰ ਦੀ।
ਠੀਕ ਆ।
ਲੈ ਲਓ ਬੱਚੀ ਵੀਹ ਬਾਈ ਕਿਲੋ ਵਾਲੀ ਜੋ, ਦੂਸਰਾ ਸੂਆ ਜੋ, ਭੱਜੀ ਭੁੱਜੀ।
ਨਹੀਂ ਬਿਲਕੁਲ ਬਿਲਕੁਲ।
ਚਲੋ ਇਹ ਦੋ ਬੱਚਿਆਂ ਕਰਕੇ ਤਾਂ ਹੋ ਜਾਂਦਾ ਜ਼ੋਰ ਕਿ ਨਹੀਂ ਬਾਈ, ਕੋਈ ਗੱਲ ਨਹੀਂ ਹੋਈ ਨਹੀਂ, ਕੋਈ ਡਾਊਨ ਨਹੀਂ, ਕੋਈ ਬੁਖਾਰ ਨਹੀਂ ਆ, ਗਾਲੀ ਪਈ ਐ ਆਰਾਮ ਨਾਲ, ਕੋਈ ਗੱਲ ਨਹੀਂ।
ਆ ਪਸ਼ੂ ਲੱਪੇ 'ਚ ਤੇ ਆ ਹੀ ਜਾਂਦਾ ਥੋੜਾ। ਬਿਲਕੁਲ। ਠੀਕ ਹੈ ਜੀ। ਕਿੰਨੇ ਦੀ ਹੁਣ ਹੋ ਜੂ ਜੀ?
ਦੱਸੋ ਤੁਸੀਂ ਦੱਸਣਾ, ਮੈਂ ਦੱਸਦਾ। ਜਾਇਜ਼ ਮੰਗੇ ਵੇਖ ਲਓ,
ਪਝੱਤਰ ਚੋਂ ਤਿੰਨ ਛੱਡੀਏ, ਬਹੱਤਰ ਹਜ਼ਾਰ ਦੀ।
ਸੱਤਰ ਹੀ ਦਈਏ, ਤਿੰਨ ਕੋਈ ਛੱਡੀਏ, ਪੰਜ ਹੀ ਛੱਡੀਏ।
ਸੱਤਰ ਦੀ। ਅੱਛਾ ਜੀ।
ਹਾਂਜੀ,
ਤਾਂ ਜੇ ਫਿਰ ਭਾਅ ਨਾ ਲਈ ਆ ਤੇ ਦੋ ਹਜ਼ਾਰ ਹੋਰ ਛੱਡ ਦਈਏ ਸੱਤਰ ਚੋਂ।
ਪੈਂਹਠ ਹੀ ਦੇ ਦਈਏ, ਪੰਜ ਤੇ ਪੰਜ ਦਸ ਹੋ ਗਿਆ,
ਕਿਆ ਬਾਤ ਹੈ ਜੀ। ਦਾ ਪੈਂਹਠ ਹਜ਼ਾਰ ਦੀ। ਹਾਂ ਨਾ ਹੁਣ।
ਪੈਂਹਠ ਹਜ਼ਾਰ ਦੀ।
ਕਿਆ ਬਾਤ ਹੈ।
ਤੇ ਹੋਰ ਕਰਨਾ ਕੋਈ
ਨਹੀਂ ਦੇਖ ਲਓ, ਕਰ ਦਿਓ ਮਾਨਤਾਨ।
ਪਰ ਅਸੀਂ ਨਹੀਂ ਧੱਕਾ ਕਰਨਾ ਕਿਸੇ ਵੀਰ ਨਾਲ।
ਕਿੰਨੇ ਦੀ?
ਸੱਠ ਹੀ ਦੇ ਦਈਏ ਵੀਰ ਜੀ,
ਫਿਰ ਦੋ ਹੀ ਛੱਡੋ, ਅਠਵੰਜਾ ਦੀ। ਹਾਂ ਨਾ
ਪਚਵੰਜਾ ਹਜ਼ਾਰ ਦੀ ਵੀਰ ਜੀ ਵੱਛੀ ਦੇਣੀ ਆ, ਕਿਸੇ ਨੇ ਦੇਣੀ ਨਹੀਂ ਜੋ ਵੱਛੀ।
ਤਾਂ ਵੇਖੋ ਵੀਰੇ, ਇੱਕ ਵਾਰੀ ਚੈੱਕ ਕਰ ਲਓ ਕੁਆਲਿਟੀ, ਕੀ ਕਹਿਣੇ ਵਛੀ ਦੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਵੀਰੇ।
ਆ ਜਾ ਕਰਮ ਵਾਲੀ। ਦੇਖੋ ਕੀ ਭਾਗ, ਵੇਖੋ ਕੀ ਲੱਗੇ।
ਫਿਰ ਵੇਖੋ ਵੀਰੇ, ਕੋਈ ਪਝੱਤਰ ਅੱਸੀ ਵਾਲੇ ਮੁੱਲ ਨਹੀਂ ਜੋ, ਖੁੱਲੇ ਲੇਵੇ ਦੀ ਮਾਲਕਾ। ਤੁਸੀਂ ਦੂਰੋਂ ਆਓਗੇ ਚੱਲ ਕੇ, ਤੁਸੀਂ ਮੁੜ ਕੇ ਨਹੀਂ ਜਾਂਦੇ ਵੀਰਿਓ। ਰੇਟ ਬਹੁਤ ਜਾਇਜ਼ ਆ, ਪਚਵੰਜਾ ਹਜ਼ਾਰ ਦੀ। ਕੀ ਬਾਤ ਹੈ ਜੀ।
ਕੋਈ ਦਿੰਦਾ ਨਹੀਂ ਵੀਰ ਜੀ, ਵੇਖ ਲਓ ਜਾਇਜ਼ ਰੇਟ ਪਾਇਆ ਜੋ ਪਚਵੰਜਾ ਹਜ਼ਾਰ ਦੀ।
ਨਹੀਂ, ਟੌਪ ਕਲਾਸ ਆ ਜੀ, ਬਿਲਕੁਲ ਜਾਇਜ਼ ਜਾਇਜ਼ ਹੈ ਜੀ, ਜਾਇਜ਼ ਆ।
ਠੀਕ ਹੈ ਵੀਰ ਜੀ।
ਠੀਕ ਹੈ ਜੀ,
ਦੁੱਧ ਵੀਹ ਕਿਲੋ ਭਰਦੇ ਵੱਛੀ ਆਰਾਮ ਨਾਲ।
ਠੀਕ।
ਮੇਰੇ ਹਿਸਾਬ ਨਾਲ ਰਾਤੀ ਚਵਾਈ ਕੀਤੀ ਆ, ਸਵੇਰੇ ਵੀ ਚਵਾਈ ਕੀਤੀ ਆ।
ਹਾਂਜੀ
ਬੱਚੇ ਨੂੰ ਝਗਾ ਕੇ ਕੋਈ ਮੇਰੇ ਪੰਦਰਾਂ ਦੇ ਏੜ ਗੇੜ ਬੋਲਾ ਹੋ ਸਕਦਾ ਥੱਲੇ, ਕੋਈ ਬਾਰਾਂ ਤੇਰਾਂ ਦਾ ਖੁੱਲਾ ਡੋਲਾ ਬੋਲਾ ਥੱਲੇ ਨਾ।
ਜੀ, ਹਾਂਜੀ। ਆਹੋ, ਅੱਗੋਂ ਦੁੱਧ ਸੇਵਾ ਦਾ ਜੀ। ਹੁਣ ਹੁਣ ਇਹਨੇ ਆਪਣਾ ਆਪ ਤਾਂ ਵਿਖਾਤਾ, ਤਾਂ ਹੁਣ ਅੱਗੋਂ ਵੀਰੇ ਦੁੱਧ ਸੇਵਾ ਦਾ।
ਸੇਵਾ ਦਾ ਸੇਵਾ ਦਾ। ਹਾਂਜੀ ਹਾਂਜੀ। ਬਾਕੀ ਤੇਰੇ ਭਾਗ ਲੱਛੀਏ।
ਬਿਲਕੁਲ ਟੌਪ ਕਲਾਸ ਆ ਗਿਆ, ਤੋਹਫਾ ਸਿਰਾ।
ਠੀਕ ਹੈ ਵੀਰ ਜੀ। ਤੋਹਫਾ ਆ ਗਿਆ ਜੀ। ਮੇਰੇ ਜਿੱਡੀ ਆ, ਪੰਜ ਅੱਸੀ ਕੱਦ ਜੋ, ਮੋਢਿਆਂ ਤੇ ਆ ਗਈ।
ਬਿਲਕੁਲ ਬਹੁਤ ਸੋਹਣੀ ਵੈੜ ਆ ਜੀ। ਤਾਂ ਪਹਿਲਾ ਸੂਆ ਜੀ ਇਹ, ਦੋ ਦੰਦ, ਗੱਭਣ ਆ ਗਈ ਆ,
ਦੋ ਦੰਦ। ਹਾਂਜੀ। ਗੱਬਣ, ਦਸ ਦਿਨ ਕੱਚੀ, ਦਸ ਵੀ ਖੜ ਸਕਦੀ ਆ, ਬਾਰਾਂ ਵੀ ਖੜ ਸਕਦੀ, ਹਫਤਾ ਵੀ ਖੜ ਸਕਦੀ ਹੈ।
ਥਣ ਗੁਲਾਬੀ ਆ, ਬਹੁਤ ਸਪੈਸ਼ਲ। ਠੀਕ ਆ ਜੀ,
ਕੁਆਲਿਟੀ ਵੇਖੋ ਵੀਰ ਜੀ, ਫਾਰਮ ਵਾਲੀ ਆ।
ਦਿਨ ਦਸ ਬਾਰਾਂ ਲੈ ਜਾਓ।
ਖੁੱਲੀ ਛੱਡੀ ਜਾਂ ਰੱਸਾ ਮਾੜਾ ਜਿਹਾ ਪਾਤਾ ਜੇ ਮੈਂ।
ਠੀਕ ਆ ਜੀ, ਦਿਨ ਦਸ ਬਾਰਾਂ ਲੈ ਜਾਓ।
ਆ ਲੈ ਜਾਏਗੀ, ਲੈ ਜਾਏਗੀ। ਖੋਲੀ ਵੀਰ ਜੀ।
ਖੋਲੋ ਵੀਰ ਜੀ ਇਹਨੂੰ। ਤਾਂ ਵੇਖੋ ਵੀਰੋ, ਲੰਮੀ ਬੇਲ ਆ, ਉੱਪਰੋਂ ਐ ਸਿੱਧੀ ਸਾਦੀ ਆ, ਗਾਡਰ ਵਾਂਗੂ ਜਮਾਂ।
ਮੈਂ ਇਹ ਗਾਂ ਜਿਹਨੇ ਬੱਚੇ ਮੇਰੇ ਵੀਰ ਲੈਣੇ ਕਿ ਨਹੀਂ, ਫਾਰਮ ਵਾਲੀ ਹੈ, ਫਾਰਮ 'ਚ ਰੱਖਣੀ ਜਿਹਨੇ ਵੀਰ ਮੇਰੇ ਨੇ, ਫਾਰਮ ਵਾਲੀ ਵੱਛੀ ਆ।
ਚੈੱਕ ਕਰੋ ਕੁਆਲਿਟੀ, ਸਿਰਾ ਵੈੜ ਆ ਜੀ, ਵੱਡੀ ਵੈੜ ਆ ਵੀਰਿਓ, ਫਾਰਮ ਵਾਲੀ ਫੁੱਲ ਕੁਆਲਿਟੀ ਵਾਲੀ ਵੈੜ ਆ ਵੀਰਿਓ, ਬਹੁਤ ਚੰਗੀ ਵੈੜ ਆ। ਵੇਖੋ ਵੀਰਿਓ ਤੋਰਾ, ਕੀ ਕਹਿਣੇ ਵੈੜ ਦੇ।
ਦੇਖੋ ਬੋਲੀਆਂ ਪਾਉਂਦੀ ਕਿ ਨਹੀਂ
ਤਾਂ ਵੇਖੋ ਵੀਰੋ ਫੇਸ ਕੁਆਲਿਟੀ ਵੈੜ ਦੀ, ਦੋ ਦੰਦ, ਲੰਮੀ ਬੇਲ,
ਖਲੋਂਦੀ, ਵੇਖੋ ਜਿਹੜੇ ਮੇਲਿਆਂ ਖਲੋਂਦੇ ਆ ਨੁਗਰੀਆਂ ਘੋੜੀਆਂ ਵਾ, ਧੌਣ ਗੱਡ ਕੇ ਪੂਰੀ ਖਲੋਤੀ ਕਿ ਵੱਛੀ, ਮੇਲਿਆਂ 'ਚ ਖੜਨ ਵਾਲੀ ਵੱਛੀ ਆ।
ਬਿਲਕੁਲ ਫੁੱਲ ਫੁੱਲ ਕੱਦ ਕਾਠ,
ਖਲੋਣੀ ਵੇਖੋ ਵੀਰ ਜੀ, ਧੌਣ ਵੇਖੋ ਕਿੱਥੇ ਜਾਣ ਡਈ ਇਹਦੀ, ਨਸਲ ਹੈ ਨਾ ਕੁਆਲਿਟੀ।
ਨਸਲ ਆ ਜੀ, ਕੁਆਲਿਟੀ ਆ। ਵੇਖੋ ਵੀਰੋ, ਕਿਆ ਬਾਤ ਹੈ ਜੀ।
ਦੁੱਧ ਕੀ ਕਹਿੰਦਾ ਪੰਜੀ ਛੱਬੀ ਕਿਲੋ ਦੀ ਵੱਛੀ ਨੇ ਕਿ ਨਹੀਂ।
ਬਿਲਕੁਲ ਬਿਲਕੁਲ ਸਿਰਾ ਵੈੜ ਆ ਜੀ। ਤਾਂ ਬਾਕੀ ਦੁੱਧ ਤੇ ਚਲੋ ਅੱਗੋਂ ਪਾਈ ਦਾ ਵੀਰਾਂ ਦੇ।
ਮੇਲੇ 'ਚ ਇਹੋ ਚੈੱਕ ਹੁੰਦਾ ਵੈੜ ਖਲੋਂਦੀ ਕਿੱਦਾਂ ਵਾ, ਇਹੋ ਹੁੰਦਾ ਨਾ।
ਬਿਲਕੁਲ ਬਿਲਕੁਲ,
ਵੇਖੋ ਧੌਣ ਕਿੱਥੇ ਗਈ ਖਲੋਂਦੀ।
ਕਿਆ ਬਾਤ ਹੈ, ਸਿਰਾ ਵੈੜ ਆ ਜੀ।
ਤੇ ਰਾਵੀ ਜੀ
ਤਾਂ ਵੇਖੋ ਵੀਰੋ, ਟੌਪ ਕਲਾਸ ਵੈੜ ਆ,
ਬੋਲੀਆਂ ਪਾਉਂਦੀ ਬੋਲੀਆਂ ਜੀ,
ਬਿਲਕੁਲ। ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਵੈੜ ਆ ਵੀਰਿਓ। ਦਿਨ ਬਾਰਾਂ ਲੈ ਜੂ, ਤਾਂ ਅੱਗੋਂ ਇਹ ਆ ਕਿ ਥੱਲੇ ਲੋਲੀ ਪੋਲੀ ਆ ਬਣੂਗੀ ਹਨਾ ਜੀ, ਕਾਫੀ ਢਿੱਲਾਂ ਢੁੱਲਾਂ ਕਾਫੀ ਨੇ।
ਦਸ ਬਾਰਾਂ ਦਿਨ ਲੈ ਜਾਏਗੀ। ਹਾਂਜੀ ਹਾਂਜੀ। ਤੇ ਲਾ ਬੜੀਆਂ ਵੀਰ ਜੀ ਵੱਛੀ, ਫਾਰਮ ਵਾਲੀ ਵੱਛੀ ਵੇਖੋ ਕੀ ਕਰੀ ਜਾਂਦੀ।
ਬਿਲਕੁਲ ਬਹੁਤ ਸੋਹਣੀ ਵੈੜ ਆ ਜੀ।
ਧੌਣ ਵੇਖੋ ਹੈ ਕਿ ਨਹੀਂ ਨਗਰੀ ਘੋੜੀਆਂ ਨੂੰ।
ਕਿਆ ਬਾਤ ਹੈ। ਕਿੰਨੇ ਦੀ ਵੈੜ ਵੀਰ ਜੀ ਹੁਣ ਇਹ ਦੇਣੀ ਆਪਾਂ?
ਇਹ ਵੀਰ ਜੀ ਤੁਹਾਨੂੰ ਅੱਜ ਤੱਕ ਪੁੱਛਣਾ
ਨਹੀਂ, ਤੁਸੀਂ ਦੱਸਣਾ ਵੀਰ ਜੀ।
ਨਹੀਂ ਤਾਂ ਜਦੋਂ ਵੀਰ ਜੀ ਦੱਸੋ ਤੁਸੀਂ
ਨਹੀਂ ਕਰ ਦਿਓ ਜਾਇਜ਼ ਜੀ, ਰੇਟ ਤੁਹਾਡਾ ਜਾਇਜ਼ ਹੁੰਦਾ।
ਦੇ ਦੀ ਇੱਕ ਵੀਹ ਦੀ।
ਇੱਕ ਵੀਹ ਦੀ? ਹਾਂ ਨਾ,
ਨਹੀਂ ਕਰ ਲੈਨੇ ਆ
ਇੱਕ ਦਸ ਦੀ।
ਲੱਖ ਦੀ
ਹਾਂ ਹਾਂ ਨਾ, ਪਚਾਨਵੇਂ ਹਜ਼ਾਰ ਦੀ ਵੀਰੇ ਜਾਂਦੇ।
ਦੇਦਾ ਨਹੀਂ ਜੋ ਕੋਈ। ਹਾਂ ਨਾ ਹੀ ਨੱਬੇ ਹਜ਼ਾਰ ਦੀ ਵੀਰ ਜੀ ਵੱਛੀ ਦੇ ਦਈਏ।
ਕਿਆ ਬਾਤ। ਸਾਂਭ ਤਾਂ ਚਲੋ ਪੈਣੀ, ਪਰ ਕੁਆਲਿਟੀ ਆ। ਦਿਨ ਦਸ ਬਾਰਾਂ ਸਾਂਭੂ ਕੋਈ, ਪਰ ਰੇਟ
ਕੁਆਲਿਟੀ ਵੇਖੋ ਵੱਛੀ ਕਿੱਡੀ ਆ। ਆ ਵੇਖੋ ਸੀ ਵੱਛੀ ਕੀ ਚ ਕੋਈ ਇਹ ਨਾ ਕਿ ਦੋਗਲੀ ਆ, ਵੇਖੋ ਆ ਏ ਤੋਂ ਲੈ ਕੇ ਜ਼ੈਡ ਤੱਕ ਖੜੀ ਵੱਛੀ।
ਬਿਲਕੁਲ ਪਰਫੈਕਟ। ਕਿੰਨੇ ਦੀ ਵੀਰ ਜੀ ਹੁਣ? ਹਾਂ ਨਾ ਫਿਰ?
ਪਚਾਨਵੇਂ ਦੀ ਮੈਂ ਦੇ ਦਈਏ, ਨੱਬੇ ਦੀ ਦੇ ਦਈਏ।
ਠੀਕ ਹੈ ਜੀ, ਦੋ ਹਜ਼ਾਰ ਛੱਡ ਦਿਓ, ਤਰਿਆਨਵੇਂ, ਨੱਬੇ ਦੀ।
ਠੀਕ ਹੈ ਜੀ।
ਤੇ ਕਰਾਉਣਾ ਥੋੜਾ ਬਹੁਤਾ ਹੋਰ, ਪਰ ਦੇਣੀ ਨਹੀਂ ਜੋ ਕਿਸੇ ਨੇ ਇੰਨੇ ਦੀ ਵੱਛੀ ਵੀਰ ਜੀ।
ਨਹੀਂ ਆ ਨਹੀਂ, ਰੇਟ ਤੁਹਾਡਾ ਤੁਸੀਂ ਆਪ ਹੀ ਦੱਸ ਰਹੇ ਹੋ।
ਹਾਂ ਨਾ ਹੀ ਪਚਾਸੀ ਹਜ਼ਾਰ ਦੀ ਵੱਛੀ ਦਵਾਂਗੇ, ਪਰ ਦਏਗਾ ਨਾ ਵੀਰ ਕੋਈ ਫਾਰਮ ਵਾਲੀ ਵੱਛੀ ਵੀਰ, ਜਿਹਨੇ ਵੀਰ ਮੇਰੇ ਫਾਰਮ 'ਚ ਖਾਣੀ ਵੱਛੀ ਲੈ ਜੇ।
ਤਾਂ ਵੇਖੋ ਵੀਰੋ, ਪਚਾਸੀ ਹਜ਼ਾਰ ਦੀ
ਬਾਕੀ ਥਣਾਂ ਦੀ ਪਿੱਛੇ ਤੱਕ ਗਰੰਟੀ ਹੋਏਗੀ। ਵੇਖੋ ਬੇਲ ਕਿੱਥੇ ਆ ਵੱਛੀ ਦੀ।
ਬਹੁਤ ਸੋਹਣੀ ਆ ਇਹ। ਹਾਂ ਨਾ ਹੁਣ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ ਵੱਛੀ ਦਵਾਂਗੇ ਵੀਰ ਜੀ।
ਤਾਂ ਵੇਖੋ ਵੀਰੋ, ਤੁਸੀਂ ਆਓਗੇ ਨਾ ਚੱਲ ਕੇ ਦੂਰੋਂ, ਤੁਸੀਂ ਪਸ਼ੂ ਨਹੀਂ ਇਹ ਛੱਡ ਕੇ ਜਾਂਦੇ। ਵੀਰੇ ਦੇ ਰੇਟ ਵੀ ਬਹੁਤ ਸੋਹਣੇ ਆ, ਪਸ਼ੂ ਵੀ ਬਹੁਤ ਕੁਆਲਿਟੀ ਵਾਲੇ ਆ। ਠੀਕ ਆ ਜੀ। ਹਾਂ, ਤੀਜੇ ਨੰਬਰ ਤੇ ਆ ਗਈ ਜੀ।
ਪਹਿਲਾਂ ਵੱਛੀ ਸੂਈ ਵੀਰ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ, ਕੱਲ ਦੀ ਸੂਈ, ਅੱਠ ਕੁ ਨੌਂ ਲੀਟਰ, ਅੱਠ ਲੀਟਰ ਲਾਓ ਬੋਲਾ ਤੁਸੀਂ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਵੀਰ ਜੀ।
ਬੱਚਾ ਕੀ ਪਾਲੇ ਨੇ?
ਵੱਛਾ ਜੀ ਵੀਰ ਜੀ, ਵੱਛਾ ਜੀ।
ਇਹ ਇਹਦੇ ਬੱਚਾ ਹੈ ਤੇ ਗੁਲਾਬੀ ਥਣ ਨੋਕ ਵਾਲਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਪਹਿਲਾ ਹੀ ਸੂਆ ਸੂਈ ਆ, ਸੋਹਣੀ ਵੈੜ ਆ। ਤੋਰ ਦੇ ਚ ਵੇਖੋ ਵੀਰੋ, ਸੋਹਣਾ ਲੇਵਾ ਲੱਗਿਆ, ਥਣ ਨੋਕ ਵਾਲਾ ਲੱਗਿਆ, ਬਹੁਤ ਸੋਹਣੀ ਵੈੜ, ਪਹਿਲਾ ਹੀ ਸੂਆ।
ਖਾਣ ਵੇਖੋ ਵੀਰ ਜੀ ਲੱਗਾ ਜਰਸੀ ਬਰੀਡ, ਐਨ ਦਿਖਾਓ ਮੂੰਹ ਇਹਦਾ, ਚਿਹਰਾ ਦਿਖਾਓ ਜਰਸੀ ਦਾ।
ਵੇਖੋ ਵੀਰੋ, ਫੇਸ ਕੁਆਲਿਟੀ ਵੈੜ ਦੀ ਬੁੱਧੀ ਵਾਲੀ।
ਹੈ ਕਿ ਨਹੀਂ ਵੱਛੀ?
ਠੀਕ ਹੈ, ਠੀਕ ਠੀਕ ਹੈ ਜੀ।
ਖਾਣ ਵੇਖੋ ਕੀ ਲੱਗਾ ਪਹਿਲਾਂ ਵੱਛੀ ਨੂੰ।
ਸੋਹਣੀ ਵੈੜ ਆ ਗਈ ਵੀਰੋ, ਬਹੁਤ ਜ਼ਿਆਦਾ ਸੋਹਣੀ ਵੈੜ ਆ ਵੀਰੋ।
ਖਾਣ ਵੇਖੋ ਵੀਰ ਜੀ ਲੱਗਾ ਕਿ ਚੋਣ ਲੱਗੀ ਹੈ ਕਿ ਨਜ਼ਾਰਾ ਹੀ ਆ ਜਾਂਦਾ ਕਿ।
ਠੀਕ ਹੈ ਜੀ।
ਹਾਂਜੀ, ਪਿਓਰ ਜਰਸੀ ਆ।
ਕਿੰਨੇ ਦੀ ਵੀਰੇ? ਠੀਕ ਹੈ ਜੀ। ਕਿੰਨੇ ਦੀ ਵੈੜ ਹੋ ਜੂ ਜੀ?
ਦੇ ਦਈਏ ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ। ਠੀਕ ਆ, ਤਿੰਨ ਛੱਡ ਦਿਓ ਬਵੰਜਾ ਹਜ਼ਾਰ ਦੀ। ਬਾਕੀ ਵੀਰੋ ਚੈੱਕ ਕਰ ਲਿਓ ਕਰੀ ਕੁਆਲਿਟੀ, ਥਣ ਬੜਾ ਪਿਆਰਾ ਲੱਗਿਆ।
ਨਹੀਂ, ਬਵੰਜਾ ਦੀ ਨਹੀਂ ਦੇਣੀ ਆਪਾਂ।
ਹਾਂਜੀ, ਤੁਸੀਂ ਦੱਸ ਦਿਓ ਜੀ।
ਕਿੰਨੇ ਦੇ ਦਈਏ? ਪੰਜਾਹ ਹੀ ਦੇ ਦਈਏ।
ਦੋ ਛੱਡ ਦਿਓ ਜੀ।
ਹਾਂ ਨਾ ਹੀ ਵੀਰ ਜੀ, ਪੰਤਾਲੀ ਹਜ਼ਾਰ ਦੀ ਵੱਛੀ ਦੇਣੀ ਹੈ।
ਪੰਤਾਲੀ ਹਜ਼ਾਰ ਦੀ। ਕਿਆ ਬਾਤ ਹੈ।
ਠੀਕ ਹੈ ਜੀ।
ਤਾਂ ਵੇਖੋ ਵੀਰੇ, ਪੰਤਾਲੀ ਹਜ਼ਾਰ ਦੀ ਹੋ ਜੂ, ਬਹੁਤ ਸੋਹਣੀ ਵੈੜ ਆ, ਪਹਿਲਾ ਹੀ ਸੂਆ, ਕੋਈ ਚਾਰ ਪੰਜ ਸੂਏ ਵੀਰਾ ਚੋਵ ਕੇ ਫਿਰ ਵੇਚ ਸਕਦਾ ਜੀ।
ਕੁਆਲਿਟੀ ਵੇਖੋ ਵੀਰ ਜੀ, ਜਰਸੀ ਬਲੈਕ ਕਲਰ ਚ।
ਬਿਲਕੁਲ ਟੌਪ ਕਲਾਸ ਨੇ, ਤਿੰਨੇ ਵੈੜਾਂ ਚੰਗੀਆਂ ਨੇ, ਸਿਰਾ ਵੈੜਾਂ ਨੇ, ਰੇਟ ਬਹੁਤ ਸੋਹਣੇ ਵੀਰ ਨੇ ਕੀਤੇ ਆ। ਬਾਕੀ ਫੋਨ ਤੁਸੀਂ ਵੀਰੇ ਜ਼ਰੂਰ ਲਾ ਲੈਣਾ। ਜਿਨ੍ਹਾਂ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰੋ ਛੇਤੀ ਛੇਤੀ ਤੇ ਵੀਡੀਓ ਪੁੱਜਣ।
ਬਿਲਕੁਲ ਜੀ, ਵੱਡੀ ਵੀਡੀਓ ਵੱਧ ਤੋਂ ਵੱਧ ਵੀਰਾਂ ਨੂੰ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਪਿੰਡ ਦੱਸੀਏ ਆਪਾਂ, ਹਨਾ?
ਜੀ ਪਿੰਡ ਮਾਲਿਆ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।